ਇੱਕ ਬੜੀ ਰੋਚਕ ਗੱਲ ਮੈਂ ਕਈ ਵਾਰ ਸੁਣਾਈ ਕੋਈ ਦੁਕਾਨਦਾਰ ਉਹਨੂੰ ਕੰਮ ਪੈ ਗਿਆ 20 ਕੁ ਮਿੰਟਾਂ ਵਾਸਤੇ ਉਹਨੇ ਕਿਹਾ ਦੁਕਾਨ ਕੀ ਬੰਦ ਕਰਨੀ ਹੈ ਫਿਰ ਆਕੇ ਖੋਲਣੀ ਹੈ ਉਹਨੇ ਗੁੰੰਡੀ ਦੁਕਾਨਦਾਰ ਨੂੰ ਕਹੇ 10 ਮਿੰਟ ਇੱਧਰ ਖਿਆਲ ਰੱਖਿਓ ਦੁਕਾਨਦਾਰ ਦੁਕਾਨਦਾਰ ਨੂੰ ਕਹਿ ਜਾਂਦਾ ਵੇ ਸ਼ਟਰ ਕਿਉਂ ਸਿੱਟਣਾ ਹੈ ਦੁਕਾਨ ਕਿਉਂ ਵਧਾਣੀ ਹੈ ਉਹ ਤੇ ਸ਼ਾਮ ਨੂੰ ਬੰਦ ਕਰਨੀ ਨਾ ਵਧਾਉਣੀ ਹੈ ਤੇ ਮੈਂ ਖੁੱਲੀ ਰੱਖਾਂ ਦੁਕਾਨ 20 ਮਿੰਟਾਂ ਚ ਆ ਜਾਣਾ ਉਹਨੇ ਗਵੰਡੀ ਨੂੰ ਕਿਹਾ ਥੋੜਾ ਦੁਕਾਨ ਦਾ ਖਿਆਲ ਰੱਖਿਓ ਉਹਨਾਂ ਕਾ ਕੋਈ ਗੱਲ ਨਹੀਂ ਜਾਇਆ ਹੁਣ ਉਹ ਦੁਕਾਨ ਦਾ ਜਿਹੜਾ ਜਿਹਨੂੰ ਖਿਆਲ ਰੱਖਣ ਵਾਸਤੇ ਕਿਹਾ ਉਹਦੇ ਦਿਲ ਵਿੱਚ ਹੀ ਬੇਈਮਾਨੀ ਆ ਗਈ ਉਹਨੇ ਕਿ ਉਹਨੇ ਅਜੇ 20-25 ਮਿੰਟਾਂ ਨੂੰ ਮੋੜਨਾ ਹੈ ਇੰਨਾ ਸੌਦਾ ਖੁੱਲਾ ਸਮਾਨ ਪਿਆ ਹੈ ਆਲੂਆਂ ਦੀਆਂ 10-15 ਬੋਰੀਆਂ ਪਈਆਂ ਸਨ ਉਹਨੇ ਇੱਕ ਬੋਰੀ ਵਿੱਚੋਂ ਨੌਕਰ ਨੂੰ ਕਹਿ ਕੇ ਖਸਕਾ ਲਈ ਕਹਿੰਦਾ ਚੁੱਕ ਲੈ ਇੱਧਰ ਨੂੰ ਹੁਣ ਉਹਦਾ ਧਿਆਨ ਉੱਧਰ ਜਾਣਾ ਨਹੀਂ ਸੀ ਜਦੋਂ ਉਹਨੇ ਆਲੂਆਂ ਦਾ ਉਹ ਥੈਲਾ ਚੋਰੀ ਕਰਵਾ ਲਿਆ ਕਿੰਨੇ ਕ ਦਾ ਹੋਏਗਾ 3-400 ਦਾ ਹੋਏਗਾ ਚੋਰੀ ਕਰਵਾ ਲਈ ਬੜੀ ਹੈਰਾਨਗੀ ਹੋਈ ਉਹ ਦੁਕਾਨਦਾਰ ਦੀ ਕੁਦਰਤੀ ਤੌਰ ਤੇ ਜਾਣ ਲੱਗਿਆ ਉਹਦੇ ਮਨ 'ਚ ਵੀ ਉਹ ਫੁਰਨਾ ਸੀ ਵੀ ਚੋਰੀ ਨਾ ਹੋ ਜਾਏ ਆਉਂਦੇ ਉਹਨੇ ਵੀ ਉਹ ਧਿਆਨ ਦਿੱਤਾ ਸੱਚਮੁੱਚ ਨੌ ਬੋਰੀਆਂ 'ਚੋਂ ਅੱਠ ਰਹਿ ਗਈਆਂ ਨੇ ਉਹਨੇ ਗਵੰਡੀ ਨੂੰ ਪੁੱਛਿਆ ਵੀ ਕੋਈ ਬੰਦਾ ਆਇਆ ਸੀ ਆਲੂ ਲੈਣ ਬੋਰੀ ਇੱਕ ਘਟ ਹੈ ਹੁਣ ਉਹ ਬੰਦਾ ਥੜਕੇਗਾ ਉਹ ਕਹਿਣ ਲੱਗਾ ਮੈਨੂੰ ਨਹੀਂ ਪਤਾ ਕੋਈ ਆਇਆ ਹੀ ਨਹੀਂ ਦੁਕਾਨਦਾਰ ਨੂੰ ਸ਼ੱਕ ਰਹੀ ਉਹਨੇ ਗਵੰਡੀ ਦੇ ਦੁਕਾਨਦਾਰ ਦੇ ਨੌਕਰ ਨੂੰ ਕੋਲ ਸੱਦ ਕੇ ਰੁਪਈਏ 50 ਦਿੱਤੇ ਦਨੂ ਪੁੱਛਿਆ ਸੱਚੋ ਸੱਚ ਦੱਸ ਦੇ ਤੇਰੇ ਮਾਲਕ ਨੇ ਆਲੂ ਚੋਰੀ ਕਰਵਾਏ ਨੇ ਨਾ ਤੂੰ ਨੇ 50 ਰੁਪਏ ਦੇ ਲਾਲਚ ਵਿੱਚ ਕਹਿ ਦਿੱਤਾ ਉਹਨੇ ਕਿਹਾ ਮੈਨੂੰ ਹੀ ਬੋਲਿਆ ਸੀ ਸਰਦਾਰ ਜੀ ਨੇ ਕਿ ਬੋਰੀ ਚੁੱਕੇ ਇੰਦਰ ਲਕੋਲਾ ਮੈਂ ਹੀ ਲੁਕੋਈ ਹੈ ਸਰਦਾਰ ਜੀ ਨੇ ਚੋਰੀ ਕਰਾਈ ਹੈ ਬੜੀ ਸ਼ਰਮ ਦੀ ਗੱਲ ਸੀ 400 ਰੁਪਏ ਦੀ 500 ਦੀ ਬੋਰੀ ਚੋਰੀ ਕਰਵਾ ਲਈ ਉਹਨੋ ਦੁਕਾਨਦਾਰ ਨੇ ਕਿਹਾ ਇਦਾਂ ਤਾਂ ਵਿਵਹਾਰ ਖਰਾਬ ਹੁੰਦਾ ਤੂੰ ਮੇਰਾ ਗਵੰਡੀ ਦੁਕਾਨਦਾਰ ਹੈਂ ਕੱਲ ਨੂੰ ਤੂੰ ਵੀ ਦੁਕਾਨ ਮੇਰੇ ਹਵਾਲੇ ਛੱਡ ਕੇ ਜਾਣੀ ਮੈਂ ਤੇਰੇ ਇੱਕ ਦੂਜੇ ਤੇ ਵਿਸ਼ਵਾਸ ਹੋਣਾ ਚਾਹੀਦਾ ਤੂੰ ਵਿਸ਼ਵਾਸ ਘਾਤ ਕੀਤਾ ਹੈ ਆਪਸ ਵਿੱਚ ਬੋਰ ਭਰਾੜਾ ਹੋਇਆ ਝਗੜਾ ਵੱਧਿਆ ਵੱਧਿਆ ਉਹ ਮੁਕਰ ਗਿਆ 10-20 ਦੁਕਾਨਦਾਰੇ ਹੋਰ ਇਕੱਠੇ ਹੋ ਗਏ ਗੱਲ ਵੱਧਿਆ ਵੱਧਿਆ ਹੱਥੋ ਪਾਈ ਤੇ ਚਲੀ ਗਈ ਕੁੱਤਵਾਲੀ ਥਾਣੇ ਚਲੀ ਗਈ ਰਿਪੋਰਟ ਦਰਜ ਹੋਈ ਵੇ ਇਹਨੇ ਚੋਰੀ ਕਰਵਾਈ ਨੌਕਰ ਨੂੰ ਸੱਦ ਲਿਆ ਗਿਆ ਜਦੋਂ ਨੌਕਰ ਨੂੰ ਸੱਦਿਆ ਜਿਹੜੇ ਬੰਦੇ ਦੇ ਖਿਲਾਫ ਉਹ ਰਿਪੋਰਟ ਕਰਦੇ ਹੋਈ ਹੈ ਉਹ ਚੌਕੀ ਇੰਚਾਰਜ ਜਿਹੜਾ ਥਾਣੇ ਦਾ ਉਹ ਨਾ ਮੰਨੇ ਉਹ ਕਹਿੰਦਾ ਜੀ ਜੋ ਮਰਜ਼ੀ ਕਹੋ ਇਹ ਬੰਦਾ ਚੋਰ ਨਹੀਂ ਹੋ ਸਕਦਾ ਉਹਨਾਂ ਨੂੰ ਐ ਲੱਗਾ ਵੀ ਸ਼ਾਇਦ ਪੈਸੇ ਦਿੱਤੇ ਨੇ ਮੰਨ ਹੀ ਨਹੀਂ ਰਿਹਾ ਜਿਹੜਾ ਜਿਹੜਾ ਮੰਨ ਨਹੀਂ ਰਿਹਾ ਪੁਲਿਸ ਵਾਲੇ ਦੀ ਮਦਦ ਕਰਦੇ ਨੇ ਸ਼ਾਇਦ ਇਹਨੇ ਕੋਈ ਪੈਸਾ ਥੇਲਾ ਦਿੱਤਾ ਹੋਣਾ ਤਾਂ ਉਹ ਸਾਰੀ ਪੰਚਾਇਤ ਸਾਰੀ ਮਾਰਕੀਟ ਦੇ ਬੰਦਿਆਂ ਦੇ ਸਾਹਮਣੇ ਕਹਿੰਦਾ ਪੁਲਿਸ ਦਾ ਠਾਨੇਦਾਰ ਇਹ ਬੰਦਾ ਚੋਰੀ ਨਹੀਂ ਕਰ ਸਕਦਾ ਐਵੇਂ ਝੂਠਾ ਬਲੇਮ ਲਾ ਰਿਹਾ ਓ 4-500 ਦੇ ਆਲੂ ਇਹਨੇ ਕਿਉਂ ਚੋਰੀ ਕਰਨੇ ਨੇ ਉਹਨਾਂ ਕਹੇ ਜੀ ਨੌਕਰ ਨੂੰ ਪੁੱਛੋ ਮੰਨ ਗਿਆ ਹੁਣ ਨੌਕਰ ਨੂੰ ਪੁੱਛਿਆ ਉਹਨੇ ਪੁਲਿਸ ਤੋਂ ਡਰਦੇ ਸੱਚ ਦੱਸਦਾ ਜੀ ਚੋਰੀ ਹੋਈ ਹੈ ਸਰਦਾਰ ਜੀ ਨੇ ਕਰਵਾਈ ਹੈ ਨਹੀਂ ਕੀਤੀ ਹੈ ਮੇਰੇ ਸੇ ਉਠਾਈ ਹੈ ਜੋ ਆਲੂ ਕੀ ਬੋਰੀ ਸਰਦਾਰ ਜੀ ਨੇ ਬੋਲਾ ਹੁਣ ਸਾਰੀ ਸਮਝਾਂ ਗਿਆ ਉਹ ਪੁਲਿਸ ਵਾਲਾ ਥਾਣੇਦਾਰ ਪੁੱਛਦਾ ਸਰਦਾਰ ਜੀ ਸੱਚੀ ਗੱਲ ਐ ਤੁਹਾਡਾ ਨੌਕਰ ਮੰਨ ਗਿਆ ਹੁਣ ਦੱਸੋ ਉਹਨੇ ਬੜੀ ਲੱਜਾਂ ਜਈ ਨਾਲ ਸ਼ਰਮਿੰਦਾ ਹੋ ਕੇ ਕਿਹਾ ਜੀ ਬਿਲਕੁਲ ਸੱਚੀ ਗੱਲ ਐ ਮੇਰਾ ਦਿਲ ਬੇਈਮਾਨ ਹੋ ਗਿਆ ਮੇਰੇ ਦਿਲ ਵਿੱਚ ਖੋਟ ਆ ਗਈ ਦਿਲ ਲੋਭੀ ਹੋ ਗਿਆ ਦਿਲ ਬੇਈਮਾਨ ਹੋ ਗਿਆ ਮੈਂ ਚੋਰੀ ਕਰਵਾ ਲਿਆ ਆਲੂ ਤੋ ਪੰਚਾਇਤ ਵਾਲੇ ਪੁੱਛਦੇ ਥਾਣੇਦਾਰ ਸਾਹਿਬ ਤੁਸੀਂ ਕਿਉਂ ਨਹੀਂ ਸੀ ਮੰਨਦੇ ਉਹ ਕਹਿੰਦੇ ਜੇ ਤੁਸੀਂ ਵੀ ਸੁਣੋਗੇ ਤੁਸੀਂ ਵੀ ਨਹੀਂ ਮੰਨੋਗੇ ਉਹ ਕਹਿੰਦੇ ਇਹੋ ਜਿਹੀ ਕਿਹੜੀ ਗੱਲ ਹੈ ਉਹ ਪੁਲਿਸ ਵਾਲੇ ਥਾਣੇਦਾਰ ਨੇ ਕਿਹਾ ਗੱਲ ਹੀ ਐਦਾਂ ਦੀ ਹੈ ਜੇ ਮੈਂ ਤੁਹਾਨੂੰ ਦੱਸਾਂ ਤੁਸੀਂ ਵੀ ਨਹੀਂ ਮੰਨੋਗੇ ਵੀ ਇਹ ਸਰਦਾਰ ਬੰਦਾ ਆਲੂ ਚੋਰੀ ਕਰਵਾ ਸਕਦਾ ਤੁਸੀਂ ਵੀ ਨਹੀਂ ਮੰਨੋਗੇ ਉਹਨਾਂ ਕਹਿੰਦਾ ਕਿਹੜੀ ਗੱਲ ਉਹ ਕਹਿੰਨ ਲਗੇ ਅਜੇ 5 6 ਦਿਨ ਗੁਜ਼ਰੇ ਨੇ ਇਹੋ ਸਰਦਾਰ ਜੀ ਮੇਰੇ ਸਾਹਮਣੇ ਥਾਣੇ ਵਿੱਚ 10 ਬੰਦਿਆਂ ਦੇ ਕੋਲ ਇਸ ਬੰਦੇ ਨੂੰ ਰਾਹ ਜਾਂਦੇ ਆ ਕਿਸੇ ਦੇ ਸੋਨੇ ਦੇ ਗਹਿਣੇ ਲੱਭੇ ਇਹ ਸਰਦਾਰ ਜੀ ਬੜੀ ਇਮਾਨਦਾਰੀ ਨਾਲ ਦੇਖੇ ਗਏ ਨੇ ਜਿਹੜਾ ਬੰਦਾ ਸੋਨਾ ਵਾਪਸ ਕਰ ਸਕਦਾ ਲੁਕਵੇਂ ਚੋਰੀ ਕਰ ਸਕਦਾ ਕੋਈ ਦੋ ਸੱਜਣ ਸੱਗੇ ਭਰਾ ਬੱਚੀ ਦਾ ਵਿਆਹ ਸੀ ਤਾਂ ਸ਼ਾਮ ਨੂੰ 7:00 ਵਜੇ ਨੇਰੇ ਪਿਆ ਸੁਨਿਹਾਰ ਕੋਲੋਂ ਗਹਿਣੇ ਲੈ ਕੇ ਗਏ ਜੇਬ ਚੋਂ ਉਹ ਛੋਟਾ ਜਿਹਾ ਪਰਸ ਖਿਸਕ ਗਿਆ ਗਹਿਣੇ ਡਿੱਗ ਪਏ ਉਹਨਾਂ ਸਵੇਰੇ ਰਿਪੋਰਟ ਦਰਜ ਕਰਾਈ ਇਹ ਸਰਦਾਰ ਜੀ ਨੂੰ ਲੱਭ ਗਏ ਇਹ ਸਰਦਾਰ ਜੀ ਇੱਕ ਹਫਤਾ ਪਹਿਲਾਂ ਬੜੀ ਇਮਾਨਦਾਰੀ ਨਾਲ ਉਸੇ ਪੈਗਟ ਉੱਤੇ ਜਿਹੜਾ ਉਹ ਪਰਸ ਸੀ ਨਾ ਗਹਿਣਿਆਂ ਦਾ ਉਹਦੇ ਉੱਤੇ ਜੁਲਰ ਦਾ ਨੰਬਰ ਲਿਖਿਆ ਸੀ ਇਹਨੇ ਸੁਨਿਹਾਰ ਨੂੰ ਖੁਦ ਫੋਨ ਕੀਤਾ ਵੀ ਭਾਈ ਆਹ ਗਹਿਣੇ ਨੇ ਇੱਥੇ ਮੈਨੂੰ ਡਿਗੇ ਮਿਲੇ ਨੇ ਹੋ ਸਕਦਾ ਕਿਸੇ ਦੀ ਬੱਚੀ ਦਾ ਵਿਆਹ ਹੋਵੇ ਉਹ ਸੁਨਿਹਾਰ ਨੇ ਕਿਹਾ ਤੁਸੀਂ ਮੇਰੇ ਕੋਲੋਂ 2 ਘੰਟੇ ਪਹਿਲਾਂ ਫਲਾਨੇ ਬੰਦੇ ਲੈ ਕੇ ਗਏ ਨੇ ਉਹ ਫਲਾਨੇ ਪਿੰਡ ਦੇ ਨੇ ਉਹਨਾਂ ਦਾ ਐਡਰੈਸ ਪਤਾ ਲਿਆ ਜਦੋਂ ਉਹਨਾਂ ਨੂੰ ਗਹਿਣੇ ਦਿੱਤੇ ਉਹਨਾਂ ਕਹਿੰਦੀ ਅਸੀਂ ਰਿਪੋਰਟ ਕਰਾਤੀ ਐ ਇੱਕ ਵਾਰ ਥਾਣੇਦਾਰ ਦੇ ਸਾਹਮਣੇ ਜਾ ਕੇ ਕਹਿ ਦੋ ਵੇ ਗਾਣੇ ਮੈਨੂੰ ਲੱਭ ਗਏ ਸੀ ਤੇ ਮੈਂ ਦੇ ਦਿੱਤੇ ਨੇ ਉਹ ਐਨਾ ਕਹਿਣ ਬਿ ਝੂਠੀ ਰਿਪੋਰਟ ਐ ਉਹ ਕਹਿੰਦਾ ਪੰਜਾਂ ਦਸਾਂ ਬੰਦਿਆਂ ਦੇ ਵਿੱਚ ਇਹਨੇ ਥਾਣੇ ਵਿੱਚ ਆ ਕੇ ਗਹਿਣੇ ਦਿੱਤੇ ਨੇ ਉਹ ਜਿਹੜਾ ਬੰਦਾ ਲੱਖ ਡੇਢ ਲੱਖ ਦੇ ਗਹਿਣੇ ਸੋਨਾ ਮੋੜ ਸਕਦਾ ਉਹ 5 400 ਦੇ ਆਲੂ ਕਿਵੇਂ ਚੋਰੀ ਕਰਾ ਸਕਦਾ ਮੇਰੀ ਗੱਲ ਸਮਝ ਤੋਂ ਬਾਹਰ ਐ ਤੁਸੀਂ ਸੋਚ ਕੇ ਦੱਸੋ ਉਹ ਬੰਦੇ ਵੀ ਹੈਰਾਨ ਨੇ ਹੁਣ ਸਰਦਾਰ ਜੀ ਅੱਖਾਂ ਭਰ ਕੇ ਰੋਪ ਐ ਉਹਨਾਂ ਨੇ ਕਹਿ ਇੱਕ ਹੀ ਗੱਲ ਹੋਈ ਬਈ ਗਹਿਣੇ ਤੋਂ ਵਾਪਸ ਕਰ ਦੇ ਨਾ ਤੇ ਆਲੂ ਚੋਰੀ ਕਰਾ ਲੈਨੇ ਤੇ ਉਸ ਬੰਦੇ ਨੇ ਜਵਾਬ ਬੜਾ ਪਿਆਰਾ ਦਿੱਤਾ ਕਹਿੰਦੇ ਸਰਦਾਰ ਜੀ ਜਿੱਦਣ ਮੈਨੂੰ ਗਹਿਣੇ ਲੱਭੇ ਸੀ ਨਾ ਮੈਂ ਚੋਰੀ ਕੀਤੀ ਉਹ ਲੱਭੇ ਸੀ ਮੈਨੂੰ ਕਿਸੇ ਦੇ ਡਿਗੇ ਹੋ ਮੈਂ ਵਾਪਸ ਕੀਤੇ ਉਦਣ ਮੈਂ ਗੁਰਦੁਆਰੇ ਤੋਂ ਆ ਰਿਹਾ ਸੀ ਮੇਰਾ ਮਨ ਪਤਾ ਨਹੀਂ ਕਿਉਂ ਬਿਲਕੁਲ ਦਇਆ ਨਾ ਭਰਿਆ ਸੀ ਰੰਚਕ ਮੱਤਰ ਖੋਟ ਨਹੀਂ ਸੀ ਗਹਿਣੇ ਵੇਖ ਕੇ ਮੇਰੇ ਮਨ 'ਚ ਤਰਸ ਆ ਗਿਆ ਕਿਸੇ ਦੀ ਬੱਚੀ ਦਾ ਵਿਆਹ ਹੋਣਾ ਡਿਗਬੇ ਨੇ ਖਬਰੇ ਬੰਦੇ ਨੇ ਕਰਜ਼ਾ ਚੁੱਕ ਕੇ ਬਣਾਏ ਹੋਣ ਜਿਹਦੇ ਹੁਣ ਉਹਨੂੰ ਦੇਣੇ ਚਾਹੀਦੇ ਨੇ ਉਦੋਂ ਦਿਲ 'ਚ ਦਇਆ ਆ ਗਈ ਤੇ ਮੈਂ ਗਹਿਣੇ ਵਾਪਸ ਕਰਤੇ ਅੱਜ ਦਿਲ ਨੂੰ ਪਤਾ ਨਹੀਂ ਕੀ ਹੋਇਆ ਇਹ 400 ਰੁਪਏ ਦੇ ਆਲੂਆਂ ਉੱਤੇ ਕਿਵੇਂ ਡੋਲ ਗਿਆ ਮਨ ਡੋਲੇ ਨਾ ਡੋਲੇ ਲੱਖਾਂ ਤੇ ਨਹੀਂ ਡੋਲਦਾ ਜਿੱਦਣ ਡੋਲਣ ਤੇ ਆਉਂਦਾ ਉਦੋਂ ਕੱਖਾਂ ਤੇ ਵੀ ਡੋਲ ਜਾਂਦਾ ਦਿਲ ਬੇਈਮਾਨ ਨਾ ਹੋਵੇ ਤੇ ਕਰੋੜਾਂ ਤੇ ਨਾ ਹੋਵੇ ਜਿੱਦਣ ਦਿਲ ਬੇਈਮਾਨ ਹੋਣ ਤੇ ਆਉਂਦਾ ਉਸ ਦਿਨ ਕਿਸੇ ਦੀਆਂ ਕੁੱਡੀਆਂ ਤੇ ਵੀ ਬੇਈਮਾਨ ਹੋ ਜਾਂਦਾ ਇਸ ਲਈ ਸਹਬ ਨੇ ਕਿਹਾ ਦਿਲ ਦੀ ਪਹਿਰੇਦਾਰੀ ਕਰੀ ਲੋਕਾਂ ਦੀ ਪਹਿਰੇਦਾਰੀ ਨਾ ਕਰਿਆ ਕਰ ਕੌਣ ਕੀ ਕਰਦਾ ਤੂੰ ਆਪਣੇ ਦਿਲ ਦੀ ਪਹਿਰੇਦਾਰੀ ਕਰ ਜੇ ਤੂੰ ਰੱਬ ਨੂੰ ਮਿਲਣਾ ਹੈ जे तू तेरी परेशानी मुक जाए तो सहब ने बचन कहे फिर दिल दरबानी जो करे दरबानी द अर्थ पहरेदारी अपनी पहरेदारी करो ना दिल दरबानी जो करे दरवेसी दिल रास इश्क मोहब्बत नान का लिखा करते पास ਰੱਬ ਦੇ ਘਰ ਇਹ ਚੀਜ਼ ਦਾ ਲੇਖਾ ਹੁੰਦਾ ਤੂੰ ਦਿਲੋਂ ਸੱਚਾ ਹੋਣਾ ਚਾਹੁੰਦਾ ਆਪਣੇ ਦਿਲ ਦੀ ਪਹਿਰੇਦਾਰੀ ਕਰੀ ਹੋ ਸਕਦਾ ਥੋੜੀ ਜਿਹੀ ਚੀਜ਼ ਉੱਤੇ ਤੇਰਾ ਦਿਲ ਡੋਲ ਜਾਏ ਜਿੱਦਣ ਦਿਲ ਦਰਵੰਨੀ ਹੋ ਗਈ ਦਿਲ ਪਹਿਰੇਦਾਰੀ ਕਰਨ ਲੱਗ ਪਿਆ ਤੇਰਾ ਦਿਲ ਖੋਟਾ ਨਾ ਰਿਹਾ ਉਦੋਂ ਫਿਰ ਸਹਬ ਨੇ ਬਚਨ ਕਿਹਾ ਉੱਚੀ ਉੱਚੀ ਬਾਗ ਦੇਣ ਦੀ ਵੀ ਲੋੜ ਨਹੀਂ ਪੈਂਦੀ ਰੱਬ ਕਿਹੜਾ ਕਿਤੇ ਦੂਰ ਹੈ ओनू तो तू टुक दम करारी जो करें हाजर हजूर खुदाए वह बिलकुल कोल है तू बड़े प्यारागुरु कहीं हो तेरे नाल है आखो वाह वाहगुरु वो फिर दूर नहीं है तयों साहब ने बचन कहे कबीर मुलामु मुनारे क्या चढ़ साई ना बहरा होए रब कि बहरा थोड़ी है वह तो कोले ही है तेरे ਸਾਇਨਾ ਬਹਿਰਾ ਹੋਏ ਜਾਂ ਕారణ ਤੂੰ ਬਾਂਗ ਦੇ ਦਿਲ ਹੀ ਭੀਤਰ ਜੋਏ ਰੱਬ ਤੇਰੇ ਦਿਲ ਦੇ ਕੋਲੇ ਹੀ ਐ ਉਹਨੂੰ ਚਿੱਤੇ ਕਰੋ ਦਿਲ ਵਿੱਚ ਹੀ ਰਹਿੰਦਾ ਹੁਣ ਬੰਦਾ ਪਰੇਸ਼ਾਨ ਕਿਉਂ ਐ ਕਿਉਂਕਿ ਦਿਨ ਪ੍ਰਤੀ ਦਿਨ ਦਿਲ ਖੋਟਾ ਹੋ ਰਿਹਾ ਹੈ ਬਹੁਤ ਕੁਝ ਐ ਜਿਹੜਾ ਬੰਦੇ ਨੇ ਆਪਣੇ ਦਿਲ ਵਿੱਚ ਛੁਪਾ ਕੇ ਰੱਖਿਆ ਹੋਇਆ ਇਹ ਛਪਾਈ ਜਾਂਦਾ ਹੈ ਛਪਾਈ ਜਾਂਦਾ ਕਿਸੇ ਨੂੰ ਦੱਸਦਾ ਨਹੀਂ ਦਿਲ ਭਾਰਾ ਹੁੰਦਾ ਜਾਂਦਾ ਹੈ ਡਿਪਰੈਸ਼ਨ ਵੱਧਦਾ ਜਾਂਦਾ ਹੈ ਚਿੰਤਾ ਵੱਧਦੀ ਹੈ ਨਾ ਕੁਝ ਹੋਣ ਦੇ ਬਾਵਜੂਦ ਵੀ ਤੁਸੀਂ ਪਰੇਸ਼ਾਨ ਹੋ ਇਹਦੀ ਇੱਕ ਐਗਜ਼ਾਮਪਲ ਲੈ ਲਿਓ ਮਾਫ ਕਰਿਓ ਤੁਸੀਂ ਘਰ ਵਿੱਚ ਵੀ ਆਪਣੇ ਮੋਬਾਈਲਾਂ ਨੂੰ ਲੋਕ ਰੱਖ ਕੇ ਰੱਖਦੇ ਹੋ ਕੱਲਾ ਸਕਰੀਨ ਲੋਕ ਨਹੀਂ ਮੈਂ ਸੁਣ ਕੇ ਬੜਾ ਹੈਰਾਨ ਹੋਇਆ ਉਹ ਕਹਿੰਦੇ ਭਾਈ ਸਾਹਿਬ ਜੀ ਫੇਸਬੁਕ ਦਾ ਲੋਕ ਅਲੱਗ ਹੈ WhatsApp ਦਾ ਲੋਕ ਅਲੱਗ ਹੈ YouTube ਦਾ ਲੋਕ ਅਲੱਗ ਹੈ ਤੁਹਾਡਾ ਕੋਈ ਫੇਸਬੁਕ ਕੋਈ WhatsApp ਦੇਖ ਨਹੀਂ ਸਕਦਾ ਵਿੱਚੋਂ ਤੁਹਾਨੂੰ ਪਤਾ ਹੈ ਕੀ ਹੈ ਵਿੱਚ ਲੋਕਾਂ ਨੇ ਆਪਣੇ ਮੋਬਾਈਲਾਂ ਨੂੰ ਤਿੰਨ ਤਿੰਨ ਲੋਕ ਲਾਏ ਹੋਏ ਨੇ ਇਹਦਾ ਮਤਲਬ ਇੰਨਾ ਕੁਝ ਸਿਪਾਈ ਬੈਠੇ ਬੰਦਾ ਅੰਦਰ ਉਹ ਡਰਦਾ ਕੋਈ ਖੋਲ ਕੇ ਨਾ ਵੇਖ ਲੈ ਤੁਹਾਡਾ ਘਰ ਦੇ ਅੰਦਰ ਤਾਂ ਜੇ ਦਿਲੋਂ ਸੱਚਾਰ ਹੈ ਬੰਦਾ ਉਹਨੂੰ ਕੋਈ ਲੋੜ ਹੈ ਲੋਕ ਲਾਉਣ ਦੀ ਇੱਕੋ ਖਤਰਾ ਹੋ ਸਕਦਾ ਹੈ ਨਾ ਵੀ ਉਹਨੂੰ ਕੋਈ ਯੂਜ਼ ਨਾ ਕਰ ਦੇ ਚਲੋ ਬਾਰੀ ਤੌਰ ਤੇ ਸਕਰੀਨ ਲੋਕ ਹੋਵੇ ਇੰਨੀਆਂ ਐਪਸ ਲੋਕ ਕਰਕੇ ਘਰ ਵਿੱਚ ਰੱਖਣੀਆਂ ਕਿੰਨਾ ਡਿਪਰੈਸ਼ਨ ਚੱਕੀ ਫਿਰਦੇ ਨੇ ਲੋਕ ਬੜੇ ਪਰੇਸ਼ਾਨ ਨੇ ਇਸੇ ਡਿਪਰੈਸ਼ਨ ਵੇ ਸਾਧ ਸੰਗਤ ਦੁਨੀਆ ਬਿਮਾਰ ਹੋ ਰਹੀ ਹੈ ਕਿਉਂਕਿ ਦਿਲੋਂ ਖੋਟੇ ਨੇ ਪਾਤਸ਼ਾਹ ਨੇ ਕਿਹਾ ਦਿਲੋਂ ਸਾਫ਼ ਹੋ ਜਾ ਹਾਂ ਇੱਕ ਚੀਜ਼ ਹੈ ਜੇ ਤੂੰ ਦਿਲ ਦੀ ਗੱਲ ਕਿਸੇ ਨੂੰ ਦੱਸਣ ਤੋਂ ਡਰਦਾ ਹੈ ਕਿਉਂਕਿ ਤੇਰੀ ਇਮਜ ਘਟ ਸਕਦੀ ਹੈ ਦੁਨਿਆਵੀ ਤੌਰ ਤੇ ਤੂੰ ਸਭ ਕੁਝ ਦੱਸਦਾ ਹੈ ਤੇਰਾ ਜੀਵਨ ਖਤਰੇ 'ਚ ਹੋ ਸਕਦਾ ਹੈ ਚੱਲ ਤੂੰ ਲੋਕਾਂ ਨੂੰ ਨਾ ਦੱਸ ਤੇਰੇ ਵਾਸਤੇ ਇੱਕ ਰਾਹ ਗੁਰੂ ਨੇ ਰੱਖਿਆ ਹੈ ਆਪਣੇ ਦਿਲ ਦੀ ਗੁੱਝੀ ਗੱਲ ਜਿਹੜੀ ਤੈਨੂੰ ਭਾਰ ਪੈ ਰਹੀ ਹੈ ਦਿਲ ਤੇ ਉਹ ਗੁਰੂ ਕੋਲ ਆ ਕੇ ਗੁਰੂ ਨੂੰ ਦੱਸ ਦਿਆ ਕਰ ਜਾਂ ਤਾਵੇਂ ਤੇਰਾ ਦਿਲ ਹਲਕਾ ਹੋ ਜਾਏਗਾ ਆਪਣੇ ਦਿਲ ਦੀ ਗੁੱਝੀ ਗੱਲ ਆਪਣੇ ਗੁਰੂ ਨੂੰ ਦੱਸ ਦਿਆ ਕਰ ਜਿਹੜਾ ਭੇਦ ਤੋਂ ਸਿਪਾਈ ਬੈਠਾ ਉਹ ਗੁਰੂ ਨੂੰ ਦੱਸ ਦਿਆ ਕਰ ਇੱਕ ਬੇਨਤੀ ਸਮਝਿਓ ਤੁਸੀਂ ਸਮਾਜਿਕ ਤੌਰ ਤੇ ਇਹ ਗੱਲ ਕਈ ਵਾਰ ਸੁਣਦੇ ਹੋ ਬੰਦਾ ਕਿਸੇ ਨੂੰ ਗੱਲ ਦੱਸੇ ਨਾ ਕਿਸੇ ਦੀ ਉਹ ਕਹਿੰਦਾ ਯਾਰ ਮੈਂ ਤੈਨੂੰ ਇੱਕ ਗੱਲ ਦੱਸਣੀ ਮੇਰੇ ਮਨ ਤੇ ਬੋਝ ਬੜਾ ਹੈ ਮੈਂ ਤੈਨੂੰ ਗੱਲ ਦੱਸਣੀ ਚਾਹੁੰਦਾ ਹੈ ਇਹਦਾ ਮਤਲਬ ਆਪਣਾ ਬੋਝ ਲਾ ਕੇ ਦੂਜੇ ਤੇ ਪਾਉਣਾ ਚਾਹੁੰਦਾ ਹੈ ਗੱਲ ਦੱਸਣ ਤੋਂ ਬਾਅਦ ਕਹਿੰਦਾ ਹੁਣ ਮੇਰਾ ਬੋਝ ਉੱਤਰ ਗਿਆ ਮੇਰਾ ਭਾਰ ਹਲਕਾ ਹੋਇਆ ਕਿਉਂਕਿ ਬੰਦਾ ਇਹਦਾ ਮਤਲਬ ਗੱਲਾਂ ਦਾ ਵੀ ਭਾਰ ਹੈ ਦਿਲ ਇਦਾਂ ਦਾ ਖੋਟਾ ਹੈ ਇਹਦਾ ਦੁਨਿਆਵੀ ਗੱਲਾਂ ਦਾ ਵੀ ਤੁਹਾਡੇ ਤੇ ਭਾਰ ਪੈ ਸਕਦਾ ਹੈ ਫਿਰ ਬੰਦਾ ਕਿਸੇ ਨੂੰ ਦੱਸ ਕੇ ਹਲਕਾ ਹੁੰਦਾ ਹੈ ਸਭਨ ਕੇ ਜਾ ਗੁਰੂ ਨੂੰ ਦੱਸ ਦਿਆ ਕਰ ਹਰ ਰੋਜ਼ ਸਿੱਖ ਨੇ ਗੁਰੂ ਕੋਲ ਕਿਉਂ ਆਉਣਾ ਹੈ ਕਿਉਂ ਨਿਤਨੇਮ ਕਰਨੇ ਆਪਣੇ ਦਿਲ ਦੀ ਗੁੱਝੀ ਗੱਲ ਗੁਰੂ ਨੂੰ ਕਹਿ ਦਿਆ ਕਰ ਗੋਹਜ ਗੱਲ ਜੋ ਦਿਲ ਵਿੱਚ ਛੁਪੀ ਹੋਈ ਹੈ ਗੋਹਜ ਗੱਲ ਜੀ ਕੀ ਕਹ ਚ ਸਤਿਗੁਰ ਪਾਸ ਤਾਂ ਸਰਬ ਸੁਖ ਪਾਈਐ ਤੂੰ ਸੁਖੀ ਹੋ ਸਕਦਾ ਹੈ ਤੂੰ ਸੁਖੀ ਹੋ ਸਕਦਾ ਜੇ ਤੂੰ ਦਿਲ ਦੀ ਗੁੱਝੀ ਗੱਲ ਗੁਰੂ ਨੂੰ ਕਹਿਦਾ ਤੇ ਗੁਰੂ ਨਾਲ ਕਿੰਨਾ ਨੇੜੇ ਦਾ ਰਿਸ਼ਤਾ ਜੀ ਜੇ ਕਿਸੇ ਨੂੰ ਕਰਨਾ ਆ ਜਾਏ ਰੱਬ ਇੰਨਾ ਨੇੜੇ ਵੀ ਹੋ ਸਕਦਾ ਏ ਟੁਕ ਧੰਮ ਕਰਾ ਦੀ ਜੋ ਕਰੋ ਹਾਜ਼ਰ ਹਜ਼ੂਰ ਖੁਦਾਏ ਇੰਨਾ ਨੇੜੇ ਐ ਤੁਸੀਂ ਆਪਣੇ ਦਿਲ ਦੀ ਗੱਲ ਗੁਫ਼ਤ ਗੂ ਕਰ ਸਕਦੇ ਹੋ ਗੁਫ਼ਤ ਗੂ ਦਾ ਅਰਥ ਪਤਾ ਕੀ ਐ ਇੱਕ ਬੰਦਾ ਦੂਜੇ ਨਾਲ ਗੱਲ ਕਰਦਾ ਤੀਜੇ ਨੂੰ ਨਹੀਂ ਸੁਣਦੀ ਜਿਹੜੀ ਬਿਲਕੁਲ ਕੰਨਾਂ ਦੇ ਕੋਲ ਹੋ ਕੇ ਗੱਲ ਕੀਤੀ ਜਾਏ ਦੋ ਬੰਦੇ ਨੇੜੇ-ਨੇੜੇ ਖਲੋ ਕੇ ਗੱਲ ਕਰਨ ਤੀਜੇ ਨੂੰ ਸੁਣਾਈ ਨਾ ਦੇ ਉਹਨੂੰ ਗੁਫ਼ਤਗੂ ਕਹਿੰਦੇ ਇੱਥੋਂ ਤੱਕ ਸਹਿਬ ਨੇ ਕਿਹਾ ਜਾ ਗੁਰੂ ਨਾਲ ਗੁਫ਼ਤਗੂ ਕਰ ਲਿਆ ਕਰੋ ਤੇਰੇ ਨੇੜੇ ਰਹਿੰਦਾ ਤੂੰ ਕੋਈ ਵੀ ਅਰਜ਼ ਕਰਨੀ ਹੈ ਸਿੱਧੀ ਕਿਆ ਕਰ ਯਕ ਕਰ ਜੁ ਗੁਫ਼ਤੰ ਪੈਸ ਕੋ ਦਰਗੋ ਸਕੁਨ ਕਰਤਾ ਹੇ ਰੱਬਾ ਕੰਨ ਦੇ ਕੇ ਸੁਣ ਮੈਂ ਤੇਰੇ ਨਾਲ ਕੋਈ ਨੇੜੇ ਦੀ ਗੱਲ ਕਰਨੀ ਹੈ ਇੰਨੀ ਨੇੜੇ ਗੁਰੂ ਨਾਲ ਗੱਲ ਹੋ ਜਾਈ ਇੰਨੀ ਗੁਰੂ ਨਾਲ ਨੇੜਤਾ ਵਿੱਚ ਗੱਲ ਕੀਤੀ ਜਾ ਸਕਦੀ ਹੈ ਜੇ ਕਿਸੇ ਨੂੰ ਸਾਧ ਸੰਗਤ ਅੰਦਰੋਂ ਗੁਰੂ ਨਾਲ ਪਿਆਰ ਬਣ ਜਾਏ ਤੁਸੀਂ ਇੰਨਾ ਨੇੜੇ ਵੀ ਗੁਰੂ ਨਾਲ ਗੱਲ ਕਰ ਸਕਦੇ ਹੋ ਤੁਹਾਡੀ ਤੇ ਗੁਰੂ ਦੀ ਇੰਨੀ ਨਜ਼ਦੀਕ ਗੱਲ ਹੋ ਸਕਦੀ ਹੈ ਰੱਬ ਦੀ ਇੰਨੀ ਨੇੜੇ ਤੋਂ ਤੁਹਾਡੇ ਨਾਲ ਗੱਲ ਹੋ ਸਕਦੀ ਹੈ ਪਰ ਉਹਦੇ ਵਾਸਤੇ ਦਿਲੋਂ ਸੱਚਾ ਹਰ ਹੋਣਾ ਪੈਂਦਾ ਹੈ ਦਿਲੋਂ ਸੱਚੇ ਹੋਣਾ ਪੈਂਦਾ ਹੈ